ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਹ ਕਹਿ ਰਹੇ ਆ ਕਿ ਮੈਂ ਮਾਈਨਿੰਗ ਹੋਣ ਨਹੀਂ ਦੇਣੀ, ਮੈਂ ਕਿਸਾਨਾਂ ਦਾ ਰਖਵਾਲਾ ਵਾਂ।
ਨਜਾਇਜ਼ ਹੋ ਰਹੀ ਮਾਈਨਿੰਗ ਨੂੰ ਦੇਖ ਕੇ ਕਿਸਾਨ ਆਗੂਆਂ ਦੇ ਉੱਡੇ ਹੋਸ਼, ਜੇਸੀਬੀ ਮਸ਼ੀਨਾਂ ਨਾਲ ਖੇਤਾਂ ਨੂੰ ਬਣਾ ਦਿੱਤਾ ਗਿਆ ਖੂਹ। ਕਰੀਬ ਵੀਹ ਤੋਂ ਪੱਚੀ ਫੁੱਟ ਤੱਕ ਡੂੰਘੇ ਟੋਏ ਦੇਖ ਕੇ ਕਿਸਾਨਾਂ ਦੇ ਹੋਸ਼ ਉੱਡ ਗਏ, ਜਿਨ੍ਹਾਂ ਨੇ ਪੰਜਾਬ ਸਰਕਾਰ ਖਿਲਾਫ ਅਤੇ ਪ੍ਰਸ਼ਾਸਨ ਖਿਲਾਫ ਮੌਕੇ ਤੇ ਹੀ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਵੱਡੇ ਪੱਧਰ ਤੇ ਹੋ ਰਹੇ ਇਸ ਚਿੱਟੇ ਸੋਨੇ ਦੀ ਕਾਲਾਬਾਜ਼ਾਰੀ ਨੂੰ ਰੋਕਣ ਦੀ ਮੰਗ ਕੀਤੀ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ।
ਮੁਰਦਾਬਾਦ। ਮੁਰਦਾਬਾਦ।
ਆਹ ਪੰਦਰਾਂ ਫੁੱਟ ਹੈਗੀ ਮਿੱਟੀ ਆਰਾਮ ਨਾਲ, ਪੰਦਰਾਂ ਤੋਂ ਵੀਹ ਵੀ ਹੋ ਸਕਦੀ ਆ।
ਹੈਗੀ ਯਾਰ, ਆਰਾਮ ਨਾਲ ਦੀਦਾ ਹੀ ਆ, ਛੋਟੇ ਟੋਏ ਆ।
ਹਾਂ, ਕੋਈ ਨਹੀਂ, ਚੱਲ ਆ ਜਾ। ਆਹ ਤੇ ਢਿੱਗਾਂ ਡਿੱਗਦੀਆਂ ਆ, ਪੱਚੀ ਫੁੱਟ ਵੀ ਨਹੀਂ ਛੱਡੀ ਇੱਥੇ।
ਹੂੰ ਆ ਪੂਰੀ ਦੀ ਪੂਰੀ ਡਿੱਪ ਹੀ ਹਾਲੇ ਦੂਰ ਸੀ।
ਹਾਂ, ਆਹ ਹਲੇ ਹੋਰ ਡਿੱਗ ਪੈਣੀ ਆ।
ਹੂੰ
ਟੋਆ ਏਡਾ ਡੂੰਘਾ ਪਾਉਂਦੇ, ਉਹ ਕ- ਉਹ ਡਿੱਗਣੀ ਆ, ਫੇਰ ਰਹਿਣੀਆਂ ਨਹੀਂ ਪੈਲੀਆਂ।
ਉਧਰ ਮੀਂਹ ਪਿਆ, ਪਤਾ ਉਧਰ ਲੱਗਣਾ।
ਹਾਂ, ਨਾਲੇ ਇਹਨੂੰ ਛੱਡਣੀ ਥੋੜ੍ਹਾ, ਇਹਨੂੰ ਹੌਲੀ ਹੌਲੀ ਖਿਲਾਰ।
ਕੁੱਤਾ ਕੁੱਤਾ ਲੰਘਿਆ ਹੋਇਆ ਵੀ ਮਾੜਾ ਜਿਹਾ ਨਾ ਕਿਤੇ ਪੈਰ ਰੱਖਿਆ ਹੋਇਆ ਤੇ ਉੱਥੋਂ ਦੀ ਮੀਂਹ ਦੀ ਪੈ ਜਾ ਕਰਨੀਆਂ ਆ ਮਿੱਟੀ ਪੁੱਟੀ।
ਹਾਂ ਹਾਂ।
ਤਾਂ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਜੇਸੀਬੀ ਮਸ਼ੀਨਾਂ ਨਾਲ ਖੇਤਾਂ ਨੂੰ ਖੂਹ ਦਾ ਰੂਪ ਦਿੱਤਾ ਜਾ ਰਿਹਾ ਹੈ। ਵੱਡੀ ਪੱਧਰ ਤੇ ਮਾਈਨਿੰਗ ਹੋ ਰਹੀ ਹੈ ਤੇ ਉਹ ਵੀ ਨਾਜਾਇਜ਼ ਤਰੀਕੇ ਨਾਲ। ਚੋਣਾਂ ਸਮੇਂ ਇਹ ਸਭ ਤੋਂ ਚਰਚਿਤ ਮੁੱਦਾ ਰਿਹਾ। ਮਾਈਨਿੰਗ ਰੋਕਣ ਦੇ ਹਰ ਪਾਰਟੀ ਵੱਲੋਂ ਦਾਅਵੇ ਕੀਤੇ ਗਏ, ਪਰ ਹੁਣ ਹਕੀਕਤ ਕੁਝ ਹੋਰ ਹੀ ਨਜ਼ਰ ਆਉਂਦੀ ਹੈ। ਬਿਆਸ ਦਰਿਆ ਨੇੜੇ ਹੋ ਰਹੀ ਇਸ ਨਾਜਾਇਜ਼ ਮਾਈਨਿੰਗ ਦਾ ਮੁੱਦਾ ਮੀਡੀਆ ਨੇ ਵੀ ਪ੍ਰਮੁੱਖਤਾ ਨਾਲ ਚੁੱਕਿਆ, ਜਿਸ ਤੋਂ ਬਾਅਦ ਪ੍ਰਸ਼ਾਸਨ ਥੋੜ੍ਹਾ ਬਹੁਤ ਜਾਗਿਆ, ਪਰ ਨਤੀਜਾ ਜ਼ੀਰੋ ਰਿਹਾ। ਅਜਿਹੇ 'ਚ ਹੁਣ ਇਹ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਲੱਖਣ ਕਲਾਂ, ਪੱਤੜ ਕਲਾਂ ਅਤੇ ਪਿੰਡ ਘੁੱਗਸੋਰ ਤੋਂ, ਜਿੱਥੇ ਕਿਸਾਨ ਆਗੂਆਂ ਨੇ ਇਸ ਨਜਾਇਜ਼ ਮਾਈਨਿੰਗ ਦੇ ਮੌਕੇ ਤੇ ਜਾ ਕੇ ਛਾਪਾ ਮਾਰਿਆ, ਪਰ ਸਰਕਾਰੀ ਤੰਤਰ ਨੂੰ ਇਸ ਦੀ ਭਿਣਕ ਤੱਕ ਨਹੀਂ, ਜਾਂ ਫਿਰ ਇਹ ਕਹਿ ਲਓ ਕਿ ਜਾਣਬੁੱਝ ਕੇ ਸਰਕਾਰੀ ਤੰਤਰ ਮੂਕ ਦਰਸ਼ਕ ਬਣਿਆ ਹੋਇਆ ਹੈ।
ਅੱਜ ਮਿਤੀ ਤਿੰਨ ਇੱਕ ਦੋ ਹਜ਼ਾਰ ਚੌਵੀ ਨੂੰ ਜਿਹੜਾ ਅਸੀਂ ਇੱਥੇ ਆ ਜਿਹੜੀ ਮਾਈਨਿੰਗ ਬਹੁਤ ਵੱਡੀ ਪੱਧਰ 'ਤੇ ਹੋ ਰਹੀ ਆ, ਲੱਖਣ ਕਲਾਂ ਪਿੰਡ ਜਿਹੜਾ ਜ਼ਿਲ੍ਹੇ ਕਪੂਰਥਲੇ ਦਾ ਬੜਾ ਵੱਡਾ ਪਿੰਡ ਆ, ਜਿਹਦੀ ਘੱਟੋ ਘੱਟ ਦੋ ਤੋਂ ਤਿੰਨ ਹਜ਼ਾਰ ਏਕੜ ਜ਼ਮੀਨ ਆ, ਨਾਲ ਘੁੱਪ ਸ਼ੋਰ ਆ, ਨਾਲ ਫੂਲੇਵਾਲ, ਡੈਣਵਿੰਡ, ਚੌਹਾਨ, ਛੋਟਾ ਲੱਖਣ, ਹਮੀਰੇ ਤੱਕ ਜਿਹੜਾ ਮਾਈਨਿੰਗ ਹੋ ਰਹੀ ਆ। ਇਹਦੇ ਵਾਸਤੇ ਹੀ ਪ੍ਰਸ਼ਾਸਨ ਨੂੰ, ਡੀਸੀ ਕਪੂਰਥਲਾ ਨੂੰ ਬੜੀ ਵਾਰੀ ਬੇਨਤੀ ਕਰ ਚੁੱਕੇ ਆ। ਆਈਸ ਜਿਹੜਾ ਐਸਡੀਓ ਮਾਈਨਿੰਗ ਵਾਲਾ ਕਰਨ ਆ, ਉਹਨੂੰ ਬੜੀ ਵਾਰੀ ਆਪ ਜਾ ਕੇ ਮਿਲ ਚੁੱਕੇ ਆ। ਐਸਐਚਓ ਜਿਹੜਾ ਸਦਰ ਆ, ਉੱਥੇ ਜਾ ਕੇ ਐਸਐਚਓ ਨੂੰ ਰਿਪੋਰਟ ਦੇ ਚੁੱਕੇ ਆ। ਤਕਰੀਬਨ ਸਾਨੂੰ ਇਹ ਜਿਹੜਾ ਮਹੀਨਾ ਹੋ ਗਿਆ ਰੌਲਾ ਪਾਉਂਦਿਆਂ, ਪਰ ਕਿਸੇ ਦੇ ਕੰਨਾਂ 'ਤੇ ਜੂੰ ਨਹੀਂ ਸਰਕਦੀ। ਅਸੀਂ ਇਹੋ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਤੇ ਤੁਸੀਂ ਸੀਐਮ ਸਾਹਿਬ ਹੋ, ਵੇਖੋ ਆ ਸਾਰੇ ਪਿੰਡਾਂ ਦੇ ਪਿੰਡ ਉੱਜੜ ਗਏ ਆ। ਵੀਹ ਤੋਂ ਪੱਚੀ ਫੁੱਟ ਜਿਹੜੀ ਮਾਈਨਿੰਗ ਹੋ ਰਹੀ ਆ। ਆਹ ਜਿਹੜੇ ਛੋਟੇ ਕਿਸਾਨ ਆ ਉਹ ਵੀ ਉੱਜੜ ਗਏ ਆ। ਜਿਹੜੇ ਨਿੱਕੇ ਨਿੱਕੇ ਕਿਸਾਨ ਸੀ, ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰਾਂ ਏਕੜ ਦੇ ਵਿੱਚ ਜਿਹੜੀ ਮਾਈਨਿੰਗ ਫੈਲ ਗਈ ਆ। ਇਸ ਕਰਕੇ ਸਾਡੀ ਇਹ ਪੁਰਜ਼ੋਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਇਹ ਮੰਗ ਆ, ਸਾਡੇ ਪੰਜਾਬ ਪ੍ਰਧਾਨ ਹਰਮੀਤ ਸਿੰਘ ਜੀ ਕਾਦੀਆਂ ਵੱਲੋਂ ਔਰ ਸਾਡੇ ਵੱਲੋਂ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਮਿੱਠਾ ਵੱਲੋਂ।
ਨਜਾਇਜ਼ ਮਾਈਨਿੰਗ ਦਾ ਮੁੱਦਾ ਅਕਸਰ ਸੁਰਖੀਆਂ 'ਚ ਰਹਿੰਦਾ ਹੈ, ਪਰ ਕੋਈ ਵੀ ਸਰਕਾਰੀ ਅਧਿਕਾਰੀ ਕਾਰਵਾਈ ਤਾਂ ਕੀ ਕਰਨੀ, ਇਸ ਮੁੱਦੇ ਤੇ ਬੋਲਣ ਲਈ ਵੀ ਤਿਆਰ ਨਹੀਂ। ਇਹ ਗੱਲ ਅਸੀਂ ਇਸ ਲਈ ਆਖ ਰਹੇ ਹਾਂ ਕਿਉਂਕਿ ਜਦੋਂ Central Punjab TV ਦੀ ਟੀਮ ਵੱਲੋਂ ਵੱਖ-ਵੱਖ ਅਧਿਕਾਰੀਆਂ ਨਾਲ ਇਸ ਮੁੱਦੇ ਤੇ ਗੱਲ ਕਰਨੀ ਚਾਹੀ ਗਈ ਤਾਂ ਕਿਸੇ ਵੀ ਅਧਿਕਾਰੀ ਨੇ ਫੋਨ ਚੁੱਕਣਾ ਤੱਕ ਵੀ ਮੁਨਾਸਿਬ ਨਾ ਸਮਝਿਆ।
ਜਿਹੜਾ ਐਸਡੀਓ ਕਰਨ ਆ ਕਪੂਰਥਲੇ ਦਾ ਐਸਡੀਓ, ਜਿਹੜਾ ਮਾਈਨਿੰਗ ਵਾਲਾ ਆ, ਡੀਸੀ ਦਫ਼ਤਰ ਕਪੂਰਥਲਾ ਬਹਿੰਦਾ, ਉਹ ਬੜੀ ਵੱਡੀ ਪੱਧਰ ਤੇ ਜਿਹੜਾ ਆ ਇੱਥੋਂ ਪੈਸੇ ਲੈ ਰਿਹਾ ਔਰ ਉੱਪਰੋਂ ਲਾਲ ਮਿੱਟੀ ਥੱਲਿਓਂ ਰੇਤਾ ਪੁੱਟ ਕੇ ਲੱਖਾਂ ਕਰੋੜਾਂ ਦੇ ਹਿਸਾਬ ਜਿਹੜੀ ਆ ਮਾਈਨਿੰਗ ਵਾਲੇ ਵੇਚ ਰਹੇ ਆ। ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਹ ਕਹਿ ਰਹੇ ਆ ਵੀ ਮੈਂ ਮਾਈਨਿੰਗ ਹੋਣ ਨਹੀਂ ਦੇਣੀ, ਮੈਂ ਕਿਸਾਨਾਂ ਦਾ ਰਖਵਾਲਾ ਵਾਂ। ਤੁਸੀਂ ਇਹ ਆ ਜਿਹੜੀ ਵੀਡੀਓ ਅੱਜ ਅਸੀਂ ਬਣਾ ਰਹੇ ਆ, ਇਹ ਤੁਸੀਂ ਆਪ ਹੀ ਸੁਣ ਲਓ। ਭਗਵੰਤ ਮਾਨ ਜੀ ਜਾਂ ਜਿਹੜੇ ਉਹਦੇ ਮੰਤਰੀ ਸਾਹਿਬਾਨ ਨੇ, ਆਹ ਸੌ ਤੋਂ ਦੋ ਸੌ ਦਾ ਵੱਡਾ ਟਰਾਲਾ ਤੇ ਜਿਹੜੀਆਂ ਮਸ਼ੀਨਾਂ ਜੇਸੀਬੀ ਮਸ਼ੀਨਾਂ ਵੀਹ ਤੋਂ ਪੱਚੀ ਮਸ਼ੀਨਾਂ ਜੇਸੀਬੀ ਖੜੀਆਂ ਨੇ।
ਤਾਂ ਇਸ ਚਿੱਟੇ ਸੋਨੇ ਦੀ ਕਾਲਾ ਬਾਜ਼ਾਰੀ ਵੱਡੇ ਪੱਧਰ ਤੇ ਹੋ ਰਹੀ ਹੈ। ਤਸਵੀਰਾਂ ਸਾਫ਼ ਨੇ, ਜਿਨ੍ਹਾਂ ਤੋਂ ਖੁਦ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿਵੇਂ ਖੇਤਾਂ 'ਚੋਂ ਵੱਡੇ ਪੱਧਰ ਤੇ ਮਾਈਨਿੰਗ ਕੀਤੀ ਜਾ ਰਹੀ ਹੈ, ਜਦਕਿ ਜੇਕਰ ਕਿਸੇ ਆਮ ਵਿਅਕਤੀ ਨੇ ਖੇਤ 'ਚੋਂ ਜਾਂ ਫਿਰ ਆਪਣੇ ਘਰ 'ਚੋਂ ਵੀ ਮਿੱਟੀ ਚੁੱਕਣੀ ਹੋਵੇ ਤਾਂ ਉਸ ਲਈ ਹਜ਼ਾਰ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ, ਪਰ ਸ਼ਾਇਦ ਇੱਥੇ ਨਾ ਕੋਈ ਪਰਮਿਸ਼ਨ ਲਈ ਗਈ ਅਤੇ ਨਾ ਹੀ ਕੋਈ ਜਵਾਬਦੇਹ ਹੈ। ਮਿੱਟੀ ਚੁੱਕੀ ਜਾ ਰਹੀ ਹੈ ਤੇ ਉਹ ਵੀ ਗੈਰ ਕਾਨੂੰਨੀ ਤਰੀਕੇ ਨਾਲ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, Central Punjab TV.